16 ਟੋਲ ਪਲਾਜ਼ੇ ਬੰਦ ਕਰਤੇ, 60 ਲੱਖ ਰੁਪਇਆ ਇੱਕ ਦਿਨ ਦਾ ਲੋਕਾਂ ਦਾ ਬਚਦਾ ਹੈ। ਤੇ ਟੋਲ ਪਲਾਜ਼ੇ ਲਾਏ ਕਿਹਨੇ ਸੀ? ਪ੍ਰਤਾਪ ਸਿੰਘ ਬਾਜਵੇ ਨੇ। ਉਹ ਅੱਜ ਵੋਟਾਂ ਮੰਗਣ ਆ ਰਿਹਾ ਇੱਥੇ। ਪ੍ਰੈਸ ਕਾਨਫਰੰਸ ਕਰਨ ਬਹਿ ਜਾਂਦੇ ਆ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਤੜਕੀ ਕੱਢੀ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਨਾਲ ਹੋ। ਔਰ ਗਾਲਾਂ ਉਹ ਕੱਢਦੇ ਆ ਜਿਨ੍ਹਾਂ ਦਾ ਕੰਮ ਨਹੀਂ ਬਣਿਆ, ਜਿਹੜੇ ਮੁੱਖ ਮੰਤਰੀ ਵਾਲੀਆਂ ਪਜਾਮੀਆਂ ਸਮਾ ਬੈਠੇ ਸੀ ਪਰ ਐਂ ਰਹਿ ਗਈਆਂ। ਵਿਧਾਇਕਾਂ ਦੀ ਪੈਨਸ਼ਨ ਘਟਾਈ ਮੈਂ, ਹਰੇਕ ਵਾਰੀ ਚੁਣੇ ਜਾਂਦੇ ਨੇ ਨਵੀਂ ਪੈਨਸ਼ਨ, ਮਤਲਬ ਜੇ 5 ਵਾਰੀ ਚੁਣੇ ਗਏ ਤਾਂ ਤੁਹਾਡੀ ਘੱਟੋ ਘੱਟ 3.5 ਲੱਖ ਰੁਪਇਆ ਪੈਨਸ਼ਨ, 50,000 60,000 ਰੁਪਇਆ ਇੱਕ ਵਾਰੀ ਦਾ। ਕਿਉਂ ਬਈ? ਮੁਲਾਜ਼ਮਾਂ ਨੂੰ ਤਾਂ ਇੱਕ ਪੈਨਸ਼ਨ ਮਿਲਦੀ ਹੈ 40 ਸਾਲ ਨੌਕਰੀ ਕਰਕੇ, ਤੇ ਤੁਸੀਂ 2 ਸਾਲ MLA ਰਹਿ ਗਏ ਤੇ 70,000, ਫਿਰ ਅਗਲੀ ਵਾਰ ਰਹਿ ਗਏ ਤਾਂ ਫਿਰ 70,000 ਹੋਰ, ਫਿਰ ਅਗਲੀ ਵਾਰ ਰਹਿ ਗਏ। ਮੈਂ ਕਿਹਾ ਇੱਕ ਲੈਣੀ ਹੈ ਲਓ, ਨਹੀਂ ਜਾਓ। ਕਹਿੰਦੇ ਠੀਕ ਹੈ ਜੀ, ਧੰਨਵਾਦ। ਆ ਜਿਹੜੀ ਸੀਟ ਹੈ ਜਲੰਧਰ ਦੀ, ਜੇ ਅਸੀਂ ਜਿੱਤ ਜਾਈਏ ਤੇ ਜੇ ਹੋਰ ਜਿੱਤ ਜਾਣਾ, ਫਰਕ ਦੱਸ ਦੇਣਾ। ਇਹਦੇ ਨਾਲ ਨਾ ਤਾਂ ਸਰਕਾਰ ਟੁੱਟਦੀ ਹੈ, ਨਾ ਸਰਕਾਰ ਬਣਦੀ ਹੈ ਕਿਸੇ ਹੋਰ ਦੀ, ਪਰ ਇਹਦੇ ਨਾਲ ਤੁਹਾਡਾ ਜੇ ਜਿਤਾਓਗੇ ਤਾਂ ਤੁਹਾਡਾ ਸਰਕਾਰ 'ਚ ਹਿੱਸਾ ਪੈਂਦਾ, ਤੁਸੀਂ ਸਰਕਾਰ ਦੇ ਪਾਰਟਨਰ ਬਣੋਗੇ। ਤੇ ਫਿਰ ਜਦੋਂ ਅੱਜ ਭਗਤ ਮਹਿੰਦਰ ਭਗਤ ਜੀ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ। ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ, ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ, ਕਿਉਂਕਿ ਜਦੋਂ ਇਹਨਾਂ ਕੋਲੇ ਕਲਮ ਮਿਲੂਗੀ, ਜਦੋਂ ਇਹਨਾਂ ਕੋਲੇ ਤੁਹਾਡੀਆਂ ਗਲੀਆਂ, ਨਾਲੀਆਂ, ਸੀਵਰੇਜ ਆ ਤੁਹਾਡੇ ਜਿੰਨੇ ਵੀ ਲੋਕਲ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਦੀ ਕਲਮ ਮਿਲੂਗੀ, ਤਾਂ ਹੀ ਉਹ ਮਸਲੇ ਹੱਲ ਹੋਣਗੇ। ਸੋ ਮੈਂ ਤੁਹਾਡੇ ਕੋਲੇ ਆਇਆ, ਤੁਸੀਂ ਪਹਿਲਾਂ ਵੀ ਸਾਨੂੰ ਵੋਟਾਂ ਪਾਈਆਂ ਸੀ, ਤੁਸੀਂ 2 ਸਾਲ ਪਹਿਲਾਂ, 2.25 ਸਾਲ ਪਹਿਲਾਂ ਜਲੰਧਰ ਵੈਸਟ ਤੋਂ ਬੰਦਾ ਜਿਤਾਇਆ ਸੀ, ਪਰ ਹੁਣ ਮੈਂ ਕੀ ਕਰਾਂ ਯਾਰ, ਬੰਦੇ ਹੀ ਇਹੋ ਜਿਹਾ ਨਿਕਲਿਆ, ਕੀ ਕਰੀਏ, ਮੈਂ ਕੀ ਕਰਾਂ। ਤੁਸੀਂ ਸਾਲ ਪਹਿਲਾਂ ਇੱਕ ਹੋਰ ਜਿਤਾਇਆ ਸੀ, ਉੱਥੇ ਪਾਰਲੀਮੈਂਟ 'ਚ ਭੇਜਿਆ, ਮੇਰੇ ਗਿੱਟੇ ਸੁੱਜ ਗਏ ਰੋਡ ਸ਼ੋਅ ਕਰਦੇ ਤੇ, ਉਹ ਵੀ ਬੰਦਾ ਇਹੋ ਜਿਹਾ ਨਿਕਲਿਆ। ਪਰ ਪ੍ਰਮਾਤਮਾ ਕਈ ਵਾਰੀ ਨਾ, ਪਰਮਾਤਮਾ ਕੀ ਕਰਦਾ, ਲੋਕਾਂ 'ਚ ਹੀ ਵਸਦਾ ਹੁੰਦਾ। ਪਰਮਾਤਮਾ ਕਈ ਵਾਰੀ ਕਹਿੰਦਾ ਯਾਰ ਦੋ ਗਲਤ ਬੰਦੇ ਮੈਥੋਂ ਕੁਰਸੀਆਂ ਤੇ ਬਹਿ ਗਏ, ਇਹਨਾਂ ਦੋਨਾਂ ਨੂੰ ਲਾਹੁੰਦੇ ਆ, ਇੱਕ ਤਾਂ ਵਿਹਲਾ ਹੋ ਗਿਆ, ਇੱਕ ਨੂੰ 13 ਤਰੀਕ ਨੂੰ ਕਰ ਦਿਓ ਬਸ।
ਇਲਜ਼ਾਮ ਲਾਈ ਜਾਂਦੇ ਆ, ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ। ਉਹ ਤੇਰੀ, ਉਹ ਮੈਂ ਕਿਹਾ ਜੇ ਪੈਸੇ ਕਮਾਉਣੇ ਹੁੰਦੇ ਆ, ਕਾਂਗਰਸੀ ਵੀ ਬੈਠੇ ਸੀ ਅੱਜ, ਭਗਵੰਤ ਮਾਨ ਭਗਵੰਤ ਮਾਨ, ਹੋਰ ਕੋਈ ਗੱਲ ਹੀ ਨਹੀਂ ਨਾ ਕੋਲ। ਹੁਣ ਤਾਂ ਭਗਵੰਤ ਮਾਨ ਵੀ ਕਹਿਣਾ, ਇਕੱਲੇ ਹੀ ਭਗਵੰਤ ਕਹਿਣ ਲੱਗ ਗਏ ਬਸ, ਕਿਉਂਕਿ ਸੁਪਨੇ 'ਚ ਮੈਂ ਹੀ ਆਉਣਾ ਨਾ ਉਹਨਾਂ ਦੇ। ਉਹ ਜੇ ਮੈਂ ਪੈਸੇ ਕਮਾਉਣੇ ਹੁੰਦੇ ਤਾਂ ਮੈਨੂੰ ਪ੍ਰਮਾਤਮਾ ਨੇ ਕਲਾ ਦਿੱਤੀ ਸੀ। ਮੈਂ 25-25 ਲੱਖ ਰੁਪਏ ਇੱਕ ਸ਼ੋਅ ਦਾ ਲੈਂਦਾ ਸੀ। ਬਾਹਰਲੇ ਮੁਲਕਾਂ 'ਚ ਮੈਂ 70-70 ਲੱਖ ਰੁਪਏ ਅੱਜ ਤੋਂ 20 ਸਾਲ ਪਹਿਲਾਂ ਲੈਂਦਾ ਸੀ ਇੱਕ ਸ਼ੋਅ ਦਾ। ਮੈਂ ਪੈਸੇ ਕਮਾਉਣੇ ਹੁੰਦੇ ਉਧਰੋਂ ਕਮਾ ਲੈਂਦਾ, ਮੈਂ ਲੋਕਾਂ ਦੇ ਪੈਸੇ ਖਾਣੇ ਵਾਸਤੇ ਇੱਧਰ ਇਸ ਕੰਮ 'ਚ ਆਇਆ ਯਾਰ, ਕਮਾਲ ਕਰਦੇ ਹੋ। ਉਹ ਜਿੱਦਾਂ 1 ਰੁਪਏ ਦਾ ਇਲਜ਼ਾਮ ਲੱਗ ਗਿਆ, ਭਗਵੰਤ ਮਾਨ ਆਪ ਹੀ ਛੱਡ ਜੂਗਾ, ਤੁਸੀਂ ਫਿਕਰ ਨਾ ਕਰੋ। ਪਰ ਇਲਜ਼ਾਮ ਉਹ ਲਾਉਂਦੇ ਨੇ, ਇਲਜ਼ਾਮ ਉਹ ਲਾਉਂਦੇ ਨੇ ਜਿਨ੍ਹਾਂ ਦੇ ਬਾਪ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਆ ਪਾਕਿਸਤਾਨ ਵਾਲੇ ਪਾਸੇ। ਦੱਸੋ ਯਾਰ, ਉਹ ਅਸੀਂ ਤਾਂ ਠੀਕ ਕਰਨਾ ਆ। ਉਹ ਕੇਜਰੀਵਾਲ ਨੂੰ ਚੱਕ ਕੇ ਅੰਦਰ ਦੇਤਾ। ਇਲਜ਼ਾਮ ਕੀ ਹੈ? ਇੱਕ ਫਲਾਨੇ ਬੰਦੇ ਨੇ ਕਿਹਾ ਸੀ ਫਲਾਨੇ ਬੰਦੇ ਨੂੰ ਕਿ ਕੇਜਰੀਵਾਲ ਨੂੰ ਇੰਨੇ ਪੈਸੇ ਦੇ ਦੀ, ਕੋਈ ਸਬੂਤ ਨਹੀਂ। ਮੈਂ ਕਹਿ ਦਿੰਦਾ ਵੀ ਮੈਨੂੰ ਕਿਹਾ ਸੀ ਕਿਸੇ ਨੇ ਵੀ ਐਂ ਕਰਕੇ ਇਹਨੂੰ ਇੰਨੇ ਪੈਸੇ ਦੇ ਦੀ, ਇਹ ਸਬੂਤ ਬਣ ਗਿਆ? ਕੋਈ ਸਬੂਤ ਤਾਂ ਦੱਸੋ ਨਾ, ਬੋਲਣਾ ਹੀ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ, ਖੜਾ ਉਵੇਂ ਜਿਵੇਂ ਆ, ਜੇ ਕਰੋੜਾਂ ਰੁਪਈਆਂ ਦੇ ਘਪਲੇ ਕਰ ਲੈਂਦੇ ਉਹ ਛੁਪਦੇ ਨਹੀਂ ਹੁੰਦੇ। ਕਹਿੰਦੇ ਚੰਨ ਚੜਿਆ, ਇਹ ਕਦੇ ਛੁਪਦੇ ਨਹੀਂ ਹੁੰਦੇ, ਇਹ ਲੱਗ ਜਾਂਦਾ ਪਤਾ। ਹੁਣ ਨੂੰ ਪਤਾ ਲੱਗ ਜਾਂਦਾ ਨਾ, ਮੇਰੇ ਤੇ 1 ਰੁਪਈਏ ਦਾ ਇਲਜ਼ਾਮ ਨਹੀਂ, 2.25 ਸਾਲ ਹੋ ਗਏ ਹੈਗਾ ਭਾਈ ਜੀ। ਤੁਹਾਨੂੰ ਨੌਕਰੀਆਂ ਮਿਲੀਆਂ, ਤੁਹਾਨੂੰ ਨੌਕਰੀਆਂ ਮਿਲੀਆਂ, 1 ਰੁਪਈਆ ਲੱਗਿਆ ਕਿਸੇ ਦਾ? ਕਿਸੇ ਦਾ 1 ਰੁਪਈਆ ਕੋਈ 43,000 ਨੌਕਰੀਆਂ ਦਿੱਤੀਆਂ ਨੇ। ਇੱਕ ਆ ਕੁੜੀਆਂ ਖੜੀਆਂ ਨੇ, ਆ ਦੇਖ ਲਓ, ਆ ਕੁੜੀਆਂ ਖੜੀਆਂ, 1 ਰੁਪਈਆ ਲੱਗਿਆ ਹੋਵੇ? ਬਈ ਤੁਹਾਡੀਆਂ ਨੌਕਰੀਆਂ ਨੇ ਤੁਹਾਨੂੰ ਦੇਣੀਆਂ ਨੇ। ਪਰ ਪੰਗਾ ਇਹ ਪੈ ਗਿਆ ਨਾ ਉਹਨਾਂ ਨੂੰ ਕਿ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ। ਆਹੀ ਪੰਗਾ ਉਹਨਾਂ ਨੂੰ ਬਸ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੇ ਆਪ ਤਾਂ ਖਾਣੇ ਨਹੀਂ, ਸਾਡੇ ਰਹਿਣ ਨਹੀਂ ਦੇਣੇ, ਇਸ ਕਰਕੇ ਇਕੱਠੇ ਹੋ ਕੇ ਇਹਨੂੰ ਲਾਹੀਏ ਕਿਵੇਂ ਨਾ ਕਿਵੇਂ। ਮੈਂ ਕਿਹਾ ਜਿੰਨਾ ਚਿਰ ਮੇਰੇ ਨਾਲ ਲੋਕ ਨੇ ਮੈਨੂੰ ਕੋਈ ਖਤਰਾ ਨਹੀਂ, ਜਾ ਕੱਢੀ ਜਾਓ ਗਾਲਾਂ ਜਿੰਨੀਆਂ ਮਰਜ਼ੀ।
ਭਗਵੰਤ ਮਾਨ ਜਿੰਦਾਬਾਦ, ਜਿੰਦਾਬਾਦ। ਮਹਿੰਦਰ ਭਗਤ ਜਿੰਦਾਬਾਦ।
ਵੀਰੋ, ਆ ਜਿਹੜੇ ਫੁੱਲ ਨੇ ਨਾ, ਇਹ ਕੋਈ ਪੁਰਾਣੇ ਜਨਮ ਦੇ ਪੁੰਨ ਨੇ ਜਿਹੜੇ ਪੈ ਰਹੇ ਨੇ। ਇਹਨਾਂ ਨੂੰ ਬੁਲਾ ਕੇ ਦਿਖਾਓ। ਕਾਂਗਰਸੀਆਂ ਨੇ ਇੰਨਾ ਇਕੱਠ ਕਰਨਾ ਹੋਵੇ, ਭਾਜਪਾ ਵਾਲਿਆਂ ਨੇ ਇੰਨਾ ਇਕੱਠ ਕਰਨਾ ਹੋਵੇ, 2 ਲੱਖ ਦੀਆਂ ਜਲੇਬੀਆਂ ਲੱਗਦੀਆਂ, ਬਾਕੀ ਸਮਾਨ ਬਾਅਦ ਚ।
ਇੱਥੇ ਲੋਕ ਹੱਥ ਲਾਉਣ ਨੂੰ ਤਰਸੀ ਜਾਂਦੇ। ਇਦੋਂ ਵੱਧ ਹੋਰ ਮੈਂ ਕੀ ਚਾਹੁੰਦਾ ਜੀ? ਇਦੋਂ ਵੱਡਾ ਮੇਰੇ ਕੋਲੇ ਕੋਈ ਖਜ਼ਾਨਾ ਆ ਜਾਊਗਾ? ਪਬਲਿਕ ਦੇ ਰੂਪ 'ਚ ਇੰਨਾ ਖਜ਼ਾਨਾ ਆ ਗਿਆ, ਮੈਂ ਪੈਸੇ ਕੀ ਕਰਨੇ ਨੇ ਜੀ? ਉਹੀ ਦੋ ਰੋਟੀਆਂ ਖਾਣੀਆਂ ਨੇ, ਉਨੀ ਕੁ ਜਗ੍ਹਾ ਤੇ ਸੌਣਾ। ਪਰ ਹਾਂ, ਇੰਨਾ ਕੁ ਮੈਂ ਕਹਿ ਦਿੰਦਾ, ਇਹ ਗੱਲ ਸਮਝ ਲੈਣ, ਇਹਨਾਂ ਦੇ ਜਿਹੜੇ ਕਮਾਏ ਹੋਏ ਨੇ ਪਹਾੜਾਂ ਪਹੂੜਾਂ 'ਚ, ਜੇ ਮਹਿਲ ਮੂਹਲ 'ਚ ਬਣਾਏ ਹੋਏ ਨੇ, ਉਹ ਸਾਰੇ ਕੱਢੂੰਗਾ ਮੈਂ, ਉਹ ਕੱਢ ਕੇ ਲੋਕਾਂ ਦੇ ਪਾਸੇ ਦੇਊਂਗਾ। ਤਾਈਓ ਸਾਰੇ ਇਕੱਠੇ ਨੇ, ਆਪਸ 'ਚ ਇਕੱਠੇ ਨੇ। ਬੀਜੇਪੀ ਤੇ ਕਾਂਗਰਸ ਇਕੱਠੇ ਹੋ ਕੇ ਲੜ ਰਹੀ ਹੈ। ਕਹਿੰਦੇ ਕੀ ਕਰਨਾ ਹੈ, ਕਿਵੇਂ ਕਰਨਾ ਹੈ? ਉਹ ਕਹਿੰਦੇ ਇਹ ਤਾਂ ਹਟਦਾ ਨਹੀਂ, ਇਹ ਤਾਂ ਫੇਰ ਆ ਗਿਆ ਮਹਿੰਦਰ ਭਗਤ ਨੂੰ ਲੈ ਕੇ। ਔਰ ਭਗਤ ਪਰਿਵਾਰ ਹੈ, ਸੱਚੀ ਮੁੱਚੀ ਭਗਤ ਪਰਿਵਾਰ ਹੈ।
ਮਹਿੰਦਰ ਭਗਤ ਜਿੰਦਾਬਾਦ, ਮਹਿੰਦਰ ਭਗਤ।
ਸੋ 10 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ, 10 ਤਰੀਕ ਨੂੰ। ਉਦੋਂ ਗਾਹਾਂ ਦੇਖੋ, ਵਾਅਦੇ ਜਿਹੜੇ ਹੁੰਦੇ ਨੇ ਨਾ, ਜਿਹੜੇ ਮੈਨੀਫੈਸਟੋ ਚ ਕਰਦੇ ਆ, ਉਹ 5 ਸਾਲ ਵਾਸਤੇ ਹੁੰਦੇ ਨੇ ਕਿ 5 ਸਾਲਾਂ ਚ ਅਸੀਂ ਆਹ ਕਰ ਦਾਂਗੇ। ਮੈਂ ਉਹ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਦਿੱਤੀਆਂ ਵੀ ਨਹੀਂ ਸੀ। 16 ਟੋਲ ਪਲਾਜ਼ੇ ਬੰਦ ਕਰਤੇ, 60 ਲੱਖ ਰੁਪਇਆ ਇੱਕ ਦਿਨ ਦਾ ਲੋਕਾਂ ਦਾ ਬਚਦਾ ਹੈ। ਤੇ ਟੋਲ ਪਲਾਜ਼ੇ ਲਾਏ ਕਿਹਨੇ ਸੀ? ਪ੍ਰਤਾਪ ਸਿੰਘ ਬਾਜਵੇ ਨੇ। ਉਹ ਅੱਜ ਵੋਟਾਂ ਮੰਗਣ ਆ ਰਿਹਾ ਇੱਥੇ। ਉਹ ਸੈਂਟਰ ਦਾ, ਉਹ ਵੀ ਹੋ ਜਾਊਗਾ ਸੈਂਟਰ ਦਾ। ਜਿਹੜੇ ਸਟੇਟ ਲੈਵਲ ਦੇ ਜਿਨ੍ਹਾਂ ਨੇ ਆਪਣੇ ਐਗਰੀਮੈਂਟ ਬਰੀਚ ਕਰਤੇ, ਉਹ ਸਾਰੇ ਬੰਦ ਕਰ, 16 ਕਰਤੇ। ਸੋ ਇਸ ਕਰਕੇ ਅੱਛਾ, ਵਿਧਾਇਕਾਂ ਦੀ ਪੈਨਸ਼ਨ ਘਟਾਈ ਮੈਂ। ਹਰੇਕ ਵਾਰੀ ਚੁਣੇ ਜਾਂਦੇ ਨੇ, ਨਵੀਂ ਪੈਨਸ਼ਨ। ਮਤਲਬ ਜੇ 5 ਵਾਰੀ ਚੁਣੇ ਗਏ ਤਾਂ ਤੁਹਾਡੀ ਘੱਟੋ ਘੱਟ 3.5 ਲੱਖ ਰੁਪਇਆ ਪੈਨਸ਼ਨ, 50,000 60,000 ਰੁਪਇਆ ਇੱਕ ਵਾਰੀ ਦਾ। ਕਿਉਂ ਬਈ? ਮੁਲਾਜ਼ਮਾਂ ਨੂੰ ਤਾਂ ਇੱਕ ਪੈਨਸ਼ਨ ਮਿਲਦੀ ਹੈ 40 ਸਾਲ ਨੌਕਰੀ ਕਰਕੇ, ਤੇ ਤੁਸੀਂ 2 ਸਾਲ ਐਮਐਲਏ ਰਹਿ ਗਏ ਤੇ 70,000, ਫਿਰ ਅਗਲੀ ਵਾਰ ਰਹਿ ਗਏ ਤਾਂ ਫਿਰ 70,000 ਹੋਰ, ਫਿਰ ਅਗਲੀ ਵਾਰ ਰਹਿ ਗਏ। ਮੈਂ ਕਿਹਾ ਇੱਕ ਲੈਣੀ ਹੈ ਲਓ, ਨਹੀਂ ਜਾਓ। ਕਹਿੰਦੇ ਠੀਕ ਹੈ ਜੀ, ਧੰਨਵਾਦ। ਬਿਜਲੀ 600 ਯੂਨਿਟ ਫ੍ਰੀ ਆਉਂਦੀ ਹੈ, ਨੌਕਰੀਆਂ ਮਿਲ ਰਹੀਆਂ ਨੇ। ਪੜੋ, ਬੱਚਿਆਂ ਨੂੰ ਕਹੋ ਪੜੋ, ਨੰਬਰ ਲਓ, ਨੌਕਰੀ ਦੀ ਅਰਜ਼ੀ ਤੁਹਾਡੇ ਘਰੇ, ਤੁਹਾਡੇ ਐਪਲੀਕੇਸ਼ਨ, ਤੁਹਾਡੇ ਚਿੱਠੀ ਘਰੇ ਆਊਗੀ, ਭਾਈ ਤੂੰ ਐਸਡੀਓ ਲੱਗ ਗਿਆ, ਭਾਈ ਤੂੰ ਪਟਵਾਰੀ ਲੱਗ ਗਿਆ, ਚਲਾ ਜਾ ਬਾਹਰ।
ਸਰ, ਸਾਡੇ ਕੁੜੀ ਲੱਗੀ ਆ ਪਟਵਾਰੀ, ਪਟਿਆਲੇ ਤੋਂ ਅਹਿਮਦਗੜ੍ਹ ਆਈ ਆ, 65% ਪੈਸੇ ਮਿਲਿਆ।
ਹਾਂ, ਕੋਈ ਪੈਸਾ ਨਹੀਂ ਲੱਗਦਾ।
ਮੇਰੇ ਰਿਸ਼ਤੇਦਾਰ ਦੀ ਕੁੜੀ ਅਹਿਮਦਗੜ੍ਹ ਪਟਵਾਰੀ ਪ੍ਰੈਜ਼ੀਡੈਂਟ ਲੱਗੀ ਆ।
ਹਾਂਜੀ, ਕੁੜੀਆਂ ਪਟਵਾਰੀ ਲੱਗੀਆਂ, ਜੱਜ ਲੱਗੀਆਂ ਸਾਡੀਆਂ ਧੀਆਂ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਸੋ ਇਹਨਾਂ ਤੇ ਕੋਈ ਯਕੀਨ ਨਾ ਕਰਿਓ, ਇਹ ਆਉਣਗੇ ਤੁਹਾਡੇ ਕੋਲੇ, ਕੋਈ ਫਾਇਦਾ ਨਹੀਂ। ਜੇ ਜਿੱਤ ਵੀ ਜਾਣਗੇ ਕੀ ਕਰ ਲੈਣਗੇ? ਕੰਮ ਤਾਂ ਮੈਂ ਕਰਨੇ ਨੇ।
ਸਰਕਾਰ ਤਾਂ ਆਪਣੇ ਕੋਲੇ ਆ 2.75 ਸਾਲ, ਤੇ ਅਗਲੇ 5 ਸਾਲ ਵੀ ਆਪਣੇ ਕੋਲੇ ਹੀ ਹੈ।
ਮਾਨ ਸਾਹਿਬ ਜਿੱਤਣਗੇ ਕਿਉਂ? ਜਿੱਤਣ ਹੀ ਨਹੀਂ ਦੇਣੇ।
ਹਾਂ, ਜਿੱਤਣੇ ਨਹੀਂ ਦੇਣੇ। ਸੋ ਇਕੱਠੇ ਹੋ, ਏਕਾ ਰੱਖੋ। ਪੰਜਵੇਂ ਨੰਬਰ ਤੇ ਬਟਨ ਹੈ, ਪਰ ਆਉਣਾ ਪਹਿਲੇ ਨੰਬਰ ਤੇ ਹੈ। ਮਸ਼ੀਨ 'ਚ ਪੰਜਵੇਂ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ। ਸੋ ਇਸ ਕਰਕੇ ਪਹਿਲਾਂ ਵਾਲਾ ਰਿਜ਼ਲਟ ਦਿਓ, ਇਹਨਾਂ ਦੋਨਾਂ ਨੂੰ ਵਿਹਲੇ ਕਰੋ। ਇਹ ਕਹਿੰਦਾ ਅਸਲ 'ਚ ਨਾ ਅੱਜ ਸਾਡੇ ਵਾਲੀ ਪਾਰਟੀ ਇਮਾਨਦਾਰ ਹੈ, ਅਸੀਂ ਖਾਣ ਨਹੀਂ ਦਿੰਦੇ ਪੈਸੇ। ਅਸੀਂ ਉਹਨਾਂ ਨੂੰ ਕਿਹਾ ਵੀ ਤੂੰ ਇਹ ਨਹੀਂ ਕਰ ਸਕਦਾ, ਕਹਿੰਦੇ ਫਿਰ ਮੈਂ ਬੀਜੇਪੀ ਜਾਣਾ। ਅਸੀਂ ਕਿਹਾ ਫਿਰ ਦੁਬਾਰੇ ਲੜ ਕੇ ਦੇਖ ਲਾ, ਦੁਬਾਰੇ ਇਲੈਕਸ਼ਨ ਲੜ ਕੇ ਦੇਖ ਲਾ, ਤੈਨੂੰ ਲੱਗ ਜੂਗਾ ਪਤਾ ਚਾਂਦੀ ਕਿਹੜੇ ਭਾਅ ਵਿਕਦੀ ਹੈ, ਤੂੰ ਜਿੱਤਿਆ ਸੀ ਜਾਂ ਪਾਰਟੀ ਜਿੱਤੀ ਸੀ, ਦੁਬਾਰੇ ਲੜ ਕੇ ਦੇਖ ਲਾ।
ਪਾਰਟੀ ਜਿੱਤੀ ਸੀ।
ਪਾਰਟੀ ਜਿੱਤੀ। ਆ ਖੜੀਆਂ ਮਾਵਾਂ ਭੈਣਾਂ। ਸੋ ਵੀਰੋ, ਇਹਨਾਂ ਤੇ ਕੋਈ ਯਕੀਨ ਨਾ ਕਰੋ, ਪ੍ਰੈਸ ਕਾਨਫਰੰਸ ਕਰਨ ਬਹਿ ਜਾਂਦੇ ਆ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਤੜਕੀ ਕੱਢੀ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਨਾਲ ਹੋ। ਔਰ ਗਾਲਾਂ ਉਹ ਕੱਢਦੇ ਆ ਜਿਨ੍ਹਾਂ ਦਾ ਕੰਮ ਨਹੀਂ ਬਣਿਆ, ਜਿਹੜੇ ਮੁੱਖ ਮੰਤਰੀ ਵਾਲੀਆਂ ਪਜਾਮੀਆਂ ਸਮਾ ਬੈਠੇ ਸੀ ਪਰ ਐਂ ਰਹਿ ਗਈਆਂ, ਉਹ ਕੱਢਦੇ।
ਉਹਨੂੰ ਸਿਉਂਕ ਲੱਗ ਗਈ।
ਉਹ ਰਾਤ ਦੇ 11 ਵਜੇ ਤੱਕ ਕੰਮ ਨਹੀਂ ਕਰ ਸਕਦੇ। ਮੈਂ ਰਾਤ ਦੇ 11 ਵਜੇ ਤੱਕ ਲੋਕਾਂ 'ਚ ਹੁੰਨਾ, ਰਾਤ ਦੇ 11 ਵਜੇ ਤੱਕ। ਉਹ ਨਹੀਂ, ਉਹ ਤਾਂ ਕਹਿੰਦੇ ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ। How much is the temperature sir? 39 degree. Oh my God, too hot. ਦੱਸਿਓ ਜਦੋਂ 30 ਡਿਗਰੀ ਹੋ ਗਿਆ, ਚੱਲਾਂਗੇ ਪੰਜਾਬ ਬਚਾਉਣ, ਜਲੰਧਰ ਬਚਾਉਣ ਚੱਲਾਂਗੇ। ਇਹ 30 ਡਿਗਰੀ ਟੈਂਪਰੇਚਰ ਪੁੱਛ ਕੇ ਜਾਂਦੇ ਆ। ਓਨੇ ਚਿਰ ਚ ਮੈਂ ਅੱਧਾ ਹਲਕਾ ਕੱਢ ਦੇਣਾ, ਭਾਰਗੋ ਕੈਂਪ, ਬਸਤੀ ਸ਼ੇਖ, ਬਸਤੀ ਦਾਨਿਸ਼ਮੰਦਾ, 23 ਨੰਬਰ ਵਾਰਡ, 21 ਨੰਬਰ ਵਾਰਡ, ਮੈਂ ਰੋਜ਼ ਕੱਢ
ਅਵਤਾਰ।
ਅਵਤਾਰ ਨਗਰ, ਸੰਤ ਕਬੀਰ ਨਗਰ, ਅਵਤਾਰ ਨਗਰ, ਮਾਡਲ ਹਾਊਸ, ਕਿਸ਼ੋਰੀ ਮਹੱਲਾ, ਮੈਂ ਸਾਰੇ ਜਾਣਦਾ। ਮੈਂ ਨਿਕਲੇ ਹੀ ਮਹੱਲਿਆਂ ਚੋਂ ਆ। ਇਹਨਾਂ ਨੂੰ ਕੀ ਪਤਾ ਮਹੱਲੇ ਕੀ ਹੁੰਦੇ ਨੇ। 1.5-1.5 ਕਰੋੜ ਦੀਆਂ ਗੱਡੀਆਂ ਲਈ ਫਿਰਦੇ ਨੇ ਇਹ। ਇਹ ਗੱਡੀ 'ਚ ਵੀ ਸੌਂਦੇ ਨੇ। ਗੱਡੀ ਇਹੋ ਜਿਹੀ ਨਹੀਂ ਚਾਹੀਦੀ ਵੀ ਸੀਟ ਤੇ ਬਹਿ ਜਾ, ਨਾ ਨਾ ਨਾ, ਗੱਡੀ ਦੇ ਵਿੱਚ ਵੀ ਬੈੱਡ ਬਣੇ, ਇੰਨਾ ਆਰਾਮ ਚਾਹੀਦਾ ਹੈ। ਇਹ ਕੰਮ ਕਿਹੜਾ ਕਰਦੇ ਹੋ ਵੀ ਇੰਨਾ ਆਰਾਮ ਚਾਹੀਦਾ ਹੈ? ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਇਸ ਵਾਰ 10 ਤਰੀਕ ਨੂੰ ਵੋਟਾਂ ਪੈਣਗੀਆਂ, 13 ਨੂੰ ਰਿਜ਼ਲਟ ਆਊਗਾ। ਬਸ ਜਿੱਥੇ ਜਿੱਥੇ ਵੀ ਹੈਗੇ ਹੋ, ਆਪਣੇ ਦੋਸਤਾਂ ਮਿੱਤਰਾਂ ਨੂੰ, ਸਾਰੇ ਗੁਆਂਢੀਆਂ ਨੂੰ, ਸਾਰਿਆਂ ਨੂੰ ਦੱਸ ਦਿਓ।